ਤੁਸੀਂ ਸੁਣ ਰਹੇ ਹੋ ਕਿਤਾਬ tuhade Avchetan Man di Shakti, ਲੇਖਕ ਡਾਕਟਰ Joseph Murphy. ਸੱਤਵੇਂ ਭਾਗ ਵਿੱਚ ਸੁਣੋ, ਅਵਚੇਤਨ ਦਾ ਝੁਕਾ ਜੀਵਨ ਵੱਲ ਹੈ। ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ 90% ਤੋਂ ਜ਼ਿਆਦਾ ਮਾਨਸਿਕ ਜੀਵਨ ਅਵਚੇਤਨ ਹੈ। ਜੇਕਰ ਤੁਸੀਂ ਇਸ ਅਦਭੁਤ ਸ਼ਕਤੀ ਦਾ ਪ੍ਰਯੋਗ ਨਹੀਂ ਕਰੋਗੇ ਤਾਂ ਤੁਸੀਂ ਬਹੁਤ ਸੰਕੋਚਿਤ ਸੀਮਾਵਾਂ ਵਿੱਚ ਨਖਿੱਧ ਜੀਵਨ ਜਿਉਣ ਲਈ ਮਜਬੂਰ ਹੋਵੋਗੇ। ਤੁਹਾਡੇ ਅਵਚੇਤਨ ਦੀ ਪ੍ਰਤੀਕਿਰਿਆਵਾਂ ਹਮੇਸ਼ਾ ਸਿਰਜਣਾਤਮਕ ਜੀਵਨ ਵੱਲ ਹੁੰਦੀਆਂ ਹਨ। ਤੁਹਾਡਾ ਅਵਚੇਤਨ ਤੁਹਾਡੇ ਸਰੀਰ ਦਾ ਨਿਰਮਾਤਾ ਹੈ ਅਤੇ ਇਸ ਦੇ ਸਾਰੇ ਮਹੱਤਵਪੂਰਨ ਕੰਮ ਕਰਦਾ ਹੈ। ਇਹ ਹਰ ਦਿਨ 24 ਘੰਟੇ ਕੰਮ ਕਰਦਾ ਹੈ ਅਤੇ ਕਦੇ ਵੀ ਸੌਂਦਾ ਨਹੀਂ। ਇਹ ਹਮੇਸ਼ਾ ਤੁਹਾਡੀ ਮਦਦ ਕਰਨ ਤੇ ਤੁਹਾਨੂੰ ਨੁਕਸਾਨ ਤੋਂ ਬਚਾਉਣ ਦੀ ਕੋਸ਼ਿਸ਼ ਕਰਦਾ ਹੈ। ਤੁਹਾਡਾ ਅਵਚੇਤਨ ਮਨ ਅਸੀਮ ਜੀਵਨ ਤੇ ਅਸੀਮ ਬੁੱਧੀਮੱਤਾ ਦੇ ਸੰਪਰਕ ਵਿੱਚ ਰਹਿੰਦਾ ਹੈ। ਇਸ ਦੇ ਆਵੇਗ ਅਤੇ ਵਿਚਾਰ ਦਾ ਰੁਖ ਹਮੇਸ਼ਾ ਜੀਵਨ ਵੱਲ ਹੁੰਦਾ ਹੈ। ਜ਼ਿਆਦਾ ਵਿਆਪਕ ਤੇ ਕੁਲੀਨ ਜੀਵਨ ਦੀਆਂ ਤਾਂਘਾਂ, ਪ੍ਰੇਰਨਾਵਾਂ ਤੇ ਸੁਪਨੇ ਅਵਚੇਤਨ ਤੋਂ ਹੀ ਉਤਪੰਨ ਹੁੰਦੇ ਹਨ। ਤੁਹਾਡੇ ਸਭ ਤੋਂ ਡੂੰਘੇ ਵਿਸ਼ਵਾਸ ਉਹ ਹੁੰਦੇ ਹਨ ਜਿਨ੍ਹਾਂ ਦੇ ਬਾਰੇ ਤੁਸੀਂ ਤਰਕ ਕੁਤਰਕ ਨਹੀਂ ਕਰ ਸਕਦੇ, ਕਿਉਂਕਿ ਉਹ ਤੁਹਾਡੇ ਚੇਤਨ ਮਨ ਤੋਂ ਨਹੀਂ ਬਲਕਿ ਤੁਹਾਡੇ ਅਵਚੇਤਨ ਮਨ ਤੋਂ ਆਉਂਦੇ ਹਨ। ਤੁਹਾਡਾ ਅਵਚੇਤਨ ਤੁਹਾਡੇ ਅੰਤਰਗਤ ਗਿਆਨ, ਆਵੇਗਾਂ, ਅਨੁਭੂਤੀਆਂ, ਸੰਕੇਤਾਂ, ਮਨੋਕਾਮਨਾਵਾਂ ਅਤੇ ਵਿਚਾਰਾਂ ਰਾਹੀਂ ਗੱਲਾਂ ਕਰਦਾ ਹੈ। ਇਹ ਹਮੇਸ਼ਾ ਤੁਹਾਨੂੰ ਪ੍ਰੇਰਿਤ ਕਰਦਾ ਹੈ ਕਿ ਉੱਠੋ, ਅੜਿੱਕਿਆਂ ਨੂੰ ਦੂਰ ਕਰੋ, ਵਿਕਾਸ ਕਰੋ, ਅੱਗੇ ਵਧੋ, ਰੋਮਾਂਚ ਹਾਸਲ ਕਰੋ ਤੇ ਜ਼ਿਆਦਾ ਉਚਾਈਆਂ ਤੇ ਪੁੱਜੋ। ਪ੍ਰੇਮ ਕਰਨ ਜਾਂ ਦੂਜਿਆਂ ਦੇ ਜੀਵਨ ਬਚਾਉਣ ਦੀ ਇੱਛਾ ਤੁਹਾਡੇ ਅਵਚੇਤਨ ਦੀ ਡੂੰਘਿਆਈ ਤੋਂ ਆਉਂਦੀ ਹੈ। ਉਦਾਹਰਨ ਲਈ 18 ਅਪ੍ਰੈਲ 1906 ਨੂੰ ਸੈਨ ਫਰਾਂਸਿਸਕੋ ਵਿੱਚ ਆਏ ਭਿਆਨਕ ਭੂਚਾਲ ਕਾਰਨ ਤੀਬਰ ਅੱਗਾਂ ਲੱਗੀਆਂ। ਜਿਹੜਾ ਬਿਮਾਰ ਤੇ ਅਪਾਹਜ ਲੋਕ ਲੰਬੇ ਸਮੇਂ ਤੋਂ ਬਿਸਤਰੇ ਵਿੱਚ ਪਏ ਹੋਏ ਸਨ, ਉਹ ਵੀ ਸੰਕਟ ਦੀ ਇਸ ਘੜੀ ਵਿੱਚ ਉੱਠ ਬੈਠੇ ਤੇ ਉਹਨਾਂ ਨੇ ਬਹਾਦਰੀ ਤੇ ਸ਼ਕਤੀ ਦੇ ਕਈ ਹੈਰਾਨਕੁਨ ਕੰਮ ਕਰ ਦਿਖਾਏ। ਉਹਨਾਂ ਵਿੱਚ ਦੂਜਿਆਂ ਨੂੰ ਹਰ ਮੁੱਲ ਤੇ ਬਚਾਉਣ ਦੀ ਪ੍ਰਬਲ ਇੱਛਾ ਜਾਗਰਤ ਹੋਈ ਅਤੇ ਉਹਨਾਂ ਦੇ ਅਵਚੇਤਨ ਨੇ ਉਹਨਾਂ ਦੇ ਅਨੁਰੂਪ ਪ੍ਰਤੀਕਿਰਿਆ ਕੀਤੀ। ਮਹਾਨ ਕਲਾਕਾਰ, ਸੰਗੀਤਕਾਰ, ਕਵੀ, ਵਕਤਾ ਤੇ ਲਿਖਾਰੀ ਆਪਣੀ ਅਵਚੇਤਨ ਸ਼ਕਤੀਆਂ ਨਾਲ ਤਾਲਮੇਲ ਬਣਾ ਲੈਂਦੇ ਅਤੇ ਪ੍ਰੇਰਿਤ ਹੋ ਜਾਂਦੇ ਹਨ। ਰਾਬਰਟ ਲੂਈ ਸਟੀਵੈਂਸਨ ਸੌਣ ਤੋਂ ਪਹਿਲਾਂ ਆਪਣੇ ਅਵਚੇਤਨ ਨੂੰ ਪ੍ਰੇਰਿਤ ਕਰਦੇ ਸਨ ਕਿ ਨੀਂਦਰ ਦੌਰਾਨ ਉਹ ਉਹਨਾਂ ਲਈ ਕਹਾਣੀਆਂ ਲੱਭੇ। ਜਦੋਂ ਵੀ ਉਹਨਾਂ ਦੇ ਬੈਂਕ ਖਾਤੇ ਵਿੱਚ ਪੈਸੇ ਘੱਟ ਹੋ ਜਾਂਦੇ ਸਨ ਤਾਂ ਉਹ ਹਮੇਸ਼ਾ ਆਪਣੇ ਅਵਚੇਤਨ ਨੂੰ ਇੱਕ ਚੰਗਾ ਵਿਕਣ ਵਾਲਾ ਨਾਵਲ ਦੇਣ ਨੂੰ ਕਹਿੰਦੇ ਸਨ।
ਸਟੀਵੈਂਸਨ ਨੇ ਦੱਸਿਆ ਕਿ ਉਹਨਾਂ ਦੇ ਅਵਚੇਤਨ ਮਨ ਦੀ ਬੁੱਧੀਮੱਤਾ ਨੇ ਉਹਨਾਂ ਨੂੰ ਕਹਾਣੀ ਸੀਰੀਅਲ ਵਾਂਗ ਟੁਕੜਿਆਂ ਵਿੱਚ ਦਿੱਤੀ। ਇਸ ਨਾਲ ਪਤਾ ਚੱਲਦਾ ਹੈ ਕਿ ਤੁਹਾਡਾ ਅਵਚੇਤਨ ਤੁਹਾਡੇ ਰਾਹੀਂ ਕਿੰਨੀ ਮਹਾਨ ਤੇ ਸਿਆਣਪ ਭਰੀਆਂ ਗੱਲਾਂ ਵਿਕਸਿਤ ਕਰਦਾ ਹੈ, ਜਿਨ੍ਹਾਂ ਦੇ ਬਾਰੇ ਤੁਹਾਡਾ ਚੇਤਨ ਮਨ ਜ਼ਰਾ ਵੀ ਨਹੀਂ ਜਾਣਦਾ। ਮਾਰਕ ਟਵੇਨ ਨੇ ਕਈ ਵਾਰੀ ਦੱਸਿਆ ਸੀ ਕਿ ਉਹਨਾਂ ਨੇ ਜੀਵਨ ਵਿੱਚ ਕਦੇ ਕੰਮ ਨਹੀਂ ਕੀਤਾ। ਉਹਨਾਂ ਦਾ ਸਾਰਾ ਹਾਸ ਤੇ ਮਹਾਨ ਲੇਖਕ ਅਵਚੇਤਨ ਮਨ ਦੇ ਅਥਾਹ ਭੰਡਾਰ ਦਾ ਦੋਹਨ ਕਰਨ ਦੀ ਯੋਗਤਾ ਦਾ ਨਤੀਜਾ ਸੀ। ਕਿਵੇਂ ਸਰੀਰ ਦਿਮਾਗ ਦੀ ਕਾਰਜਵਿਧੀ ਨੂੰ ਚਿੱਤਰਿਤ ਕਰਦਾ ਹੈ। ਤੁਹਾਡਾ ਚੇਤਨ ਤੇ ਅਵਚੇਤਨ ਮਨ ਦੀ ਅੰਤਰਕਿਰਿਆ ਲਈ ਤੰਤਰਿਕਾਵਾਂ ਨੂੰ ਤਾਲਮੇਲ ਪੂਰਨ ਸਿਸਟਮ ਦੇ ਵਿਚਕਾਰ ਵੀ ਉਸੇ ਤਰ੍ਹਾਂ ਅੰਤਰਕਿਰਿਆ ਦੀ ਲੋੜ ਹੁੰਦੀ ਹੈ। ਸੈਰਬਰੋਸਪਾਈਨਲ ਜਾਂ ਸਵੈ-ਇੱਛਤ ਤੰਤਰ ਚੇਤਨ ਮਨ ਦਾ ਅੰਗ ਹੈ। ਸੁਤੰਤਰ ਤੰਤਰ ਅਵਚੇਤਨ ਮਨ ਦਾ ਅੰਗ ਹੈ। ਸਵੈ-ਇੱਛਤ ਤੰਤਰ ਰਾਹੀਂ ਤੁਸੀਂ ਆਪਣੀ ਸਰੀਰਕ ਇੰਦਰੀਆਂ ਤੋਂ ਅਨੁਭੂਤੀ ਪਾਉਂਦੇ ਹੋ ਤੇ ਸਰੀਰ ਦੀਆਂ ਗਤੀਵਿਧੀਆਂ ਉੱਤੇ ਸਵੈ-ਇੱਛਤ ਨਿਯੰਤਰਣ ਕਰਦੇ ਹੋ। ਇਸ ਸਿਸਟਮ ਦਾ ਨਿਯੰਤਰਣ ਕੇਂਦਰ ਮਸਤਿਸ਼ਕ ਦੇ ਸੇਰੀਬਰਲ ਕਾਰਟੈਕਸ ਵਿੱਚ ਹੈ। ਸੁਤੰਤਰ ਤੰਤਰਿਕਾ ਤੰਤਰ ਨੂੰ ਕਈ ਵਾਰ ਅਣਇੱਛਤ ਤੰਤਰਿਕਾ ਤੰਤਰ ਵੀ ਕਿਹਾ ਜਾਂਦਾ ਹੈ। ਇਸ ਦੀ ਗਤੀਵਿਧੀ ਦੇ ਕੇਂਦਰ ਮਸਤਿਸ਼ਕ ਦੇ ਦੂਜੇ ਹਿੱਸੇ ਵਿੱਚ ਹੁੰਦੇ ਹਨ, ਜਿਨ੍ਹਾਂ ਵਿੱਚ ਸੈਰੀਬਲਮ, ਬ੍ਰੇਨਸਟੈਮ ਤੇ ਐਮਗਲੇਂਡਾ ਸ਼ਾਮਲ ਹਨ। ਇਹਨਾਂ ਅੰਗਾਂ ਦੇ ਸਰੀਰ ਦੇ ਮਹੱਤਵਪੂਰਨ ਤੰਤਰਾਂ ਨਾਲ ਆਪਣੇ ਸੰਬੰਧ ਹੁੰਦੇ ਹਨ ਅਤੇ ਉਹ ਉਹਨਾਂ ਦੇ ਮਹੱਤਵਪੂਰਨ ਕਾਰਜਾਂ ਵਿੱਚ ਮਦਦ ਕਰਦੇ ਹਨ, ਚਾਹੇ ਸੁਚੇਤਨ ਜਾਗਰੂਕਤਾ ਨਾ ਹੋਵੇ। ਇਹ ਤੰਤਰ ਵੱਖਰੇ ਵੱਖਰੇ ਜਾਂ ਇੱਕੋ ਵਾਰੀ ਕੰਮ ਕਰ ਸਕਦੇ ਹਨ। ਉਦਾਹਰਨ ਲਈ, ਜਦੋਂ ਖਤਰੇ ਦੀ ਅਨੁਭੂਤੀ ਸੇਰੀਬਲਮ ਦੇ ਸਵਿਚਿੰਗ ਕੇਂਦਰ ਤੇ ਪੁੱਜਦੀ ਹੈ, ਤਾਂ ਸੁਨੇਹਾ ਚੇਤਨ ਕਾਰਟੈਕਸ ਤੇ ਅਵਚੇਤਨ ਅਮਗਲੇਡਾ ਦੋਵਾਂ ਨੂੰ ਭੇਜਿਆ ਜਾਂਦਾ ਹੈ। ਹੋ ਸਕਦਾ ਹੈ ਕਿ ਚੇਤਨ ਤੌਰ ਤੇ ਖਤਰੇ ਨੂੰ ਪਹਿਚਾਨਣ ਤੇ ਉਸ ਦਾ ਮੁਲਾਂਕਣ ਕਰਨ ਤੋਂ ਪਹਿਲਾਂ ਹੀ ਵਿਅਕਤੀ ਦਾ ਰੱਖਿਆਤਮਕ ਤੰਤਰ ਦੋਵੇਂ ਖਤਰਿਆਂ ਤੇ ਪ੍ਰਤੀਕਿਰਿਆ ਕਰਨ ਲੱਗੇ। ਮਾਨਸਿਕ ਤੇ ਸਰੀਰਕ ਅੰਤਰ ਸੰਬੰਧ ਨੂੰ ਦੇਖਣ ਦਾ ਇੱਕ ਸੌਖਾ ਤਰੀਕਾ ਇਹ ਅਹਿਸਾਸ ਕਰਨਾ ਹੈ ਕਿ ਤੁਹਾਡਾ ਚੇਤਨ ਮਨ ਕਿਸੇ ਵਿਚਾਰ ਨੂੰ ਫੜ ਲੈਂਦਾ ਹੈ, ਜਿਹੜੀ ਤੁਹਾਡੀ ਤੰਤਰਿਕਾਵਾਂ ਦੇ ਸਵੈ ਇੱਛੁਕ ਤੰਤਰ ਦੇ ਸੰਵੇਗਾਂ ਦੇ ਅਨੁਰੂਪ ਲੜੀ ਹੈ। ਤੁਹਾਡੀ ਤੰਤਰਿਕਾ ਦੇ ਅਣਇੱਛਕ ਤੰਤਰ ਵਿੱਚ ਇਸੇ ਤਰ੍ਹਾਂ ਦਾ ਇੱਕ ਪ੍ਰਵਾਹ ਉਤਪੰਨ ਹੁੰਦਾ ਹੈ, ਜਿਸ ਨਾਲ ਵਿਚਾਰ ਤੁਹਾਡੇ ਅਵਚੇਤਨ ਮਨ ਤੱਕ ਪੁੱਜ ਜਾਂਦਾ ਹੈ, ਜਿਹੜਾ ਤੁਹਾਡਾ ਰਚਨਾਤਮਕ ਸਾਧਨ ਹੈ। ਇਸੇ ਤਰ੍ਹਾਂ ਤੁਹਾਡੇ ਵਿਚਾਰ ਵਸਤੂਆਂ ਵਿੱਚ ਬਦਲ ਜਾਂਦੇ ਹਨ। ਤੁਹਾਡੇ ਚੇਤਨ ਮਨ ਦੁਆਰਾ ਸੋਚਿਆ ਤੇ ਸੱਚ ਮੰਨਿਆ ਗਿਆ ਹਰ ਵਿਚਾਰ ਤੁਹਾਡੇ ਕਾਰਟੈਕਸ ਰਾਹੀਂ ਮਸਤਿਸ਼ਕ ਦੇ ਹੋਰ ਅੰਗਾਂ ਤੱਕ ਭੇਜਿਆ ਜਾਂਦਾ ਹੈ, ਜਿਹੜਾ ਤੁਹਾਡੇ ਅਵਚੇਤਨ ਮਨ ਦਾ ਸਾਥ ਦਿੰਦੇ ਹਨ। ਫਿਰ ਅਵਚੇਤਨ ਮਨ ਇਸ ਨੂੰ ਤੁਹਾਡੇ ਸਰੀਰ ਵਿੱਚ ਬਣਾਉਂਦਾ ਹੈ ਅਤੇ ਅਸਲ ਰੂਪ ਵਿੱਚ ਤੁਹਾਡੇ ਸੰਸਾਰ ਵਿੱਚ ਲਿਆਉਂਦਾ ਹੈ।
ਇੱਕ ਬੁੱਧੀ ਹੈ ਜਿਹੜੀ ਸਰੀਰ ਦੀ ਦੇਖਭਾਲ ਕਰਦੀ ਹੈ। ਜਦੋਂ ਤੁਸੀਂ ਕੋਸ਼ਿਕਾਵਾਂ ਤੇ ਅੰਗਾਂ ਦੀ ਸੰਰਚਨਾ ਦਾ ਅਧਿਐਨ ਕਰਦੇ ਹੋ, ਜਿਵੇਂ ਅੱਖਾਂ, ਕੰਨ, ਦਿਲ, ਲੀਵਰ, ਬਲੈਡਰ ਆਦਿ, ਤਾਂ ਤੁਸੀਂ ਪਾਉਂਦੇ ਹੋ ਕਿ ਉਹਨਾਂ ਵਿੱਚ ਕੋਸ਼ਿਕਾਵਾਂ ਦਾ ਸਮੂਹ ਸਮੂਹਕ ਬੁੱਧੀ ਦਾ ਨਿਰਮਾਣ ਕਰਦਾ ਹੈ ਤਾਂ ਕਿ ਤਾਲਮੇਲ ਨਾਲ ਕੰਮ ਹੋ ਸਕੇ। ਉਹ ਆਦੇਸ਼ ਲੈਣ ਤੇ ਮਾਸਟਰਮਾਈਂਡ ਚੇਤਨ ਮਸਤਿਸ਼ਕ ਦੇ ਸੁਝਾਵਾਂ ਦਾ ਪਾਲਣ ਕਰਨ ਵਿੱਚ ਸਮਰੱਥ ਹੁੰਦੇ ਹਨ। ਏਕ ਕੋਸ਼ੀ ਜੀਵਨ ਦੇ ਅਧਿਐਨ ਤੋਂ ਇਹ ਪਤਾ ਚੱਲਦਾ ਹੈ ਕਿ ਤੁਹਾਡੇ ਜਟਿਲ ਸਰੀਰ ਵਿੱਚ ਕੀ ਚੱਲਦਾ ਰਹਿੰਦਾ ਹੈ। ਹਾਲਾਂਕਿ ਏਕ ਕੋਸ਼ੀ ਜੀਵ ਵਿੱਚ ਕੋਈ ਅੰਗ ਨਹੀਂ ਹੁੰਦਾ, ਲੇਕਿਨ ਇਸ ਦੇ ਬਾਵਜੂਦ ਇਹ ਗਤੀ, ਪਾਚਨ, ਪਾਲਣ, ਨਿਕਾਸ ਦੇ ਬੁਨਿਆਦੀ ਕੰਮ ਕਰਕੇ ਮਸਤਿਸ਼ਕ ਦੀ ਕਿਰਿਆ ਅਤੇ ਪ੍ਰਤੀਕਿਰਿਆ ਦੇ ਪ੍ਰਮਾਣ ਦਿੰਦਾ ਹੈ। ਕਈ ਲੋਕ ਕਹਿੰਦੇ ਹਨ ਕਿ ਇੱਕ ਬੁੱਧੀ ਤੁਹਾਡੇ ਸਰੀਰ ਦੀ ਦੇਖਭਾਲ ਕਰਦੀ ਹੈ, ਬਸ਼ਰਤੇ ਤੁਸੀਂ ਇਸ ਨੂੰ ਕੰਮ ਕਰਨ ਦਿਓ। ਇਹ ਇੱਕ ਤਰ੍ਹਾਂ ਨਾਲ ਸੱਚ ਹੈ। ਮੁਸ਼ਕਲ ਇਹ ਹੈ ਕਿ ਚੇਤਨ ਮਨ ਹਮੇਸ਼ਾ ਬਾਹਰੀ ਅਨੁਭੂਤੀ ਤੇ ਇੰਦਰੀਗਤ ਪ੍ਰਮਾਣ ਦੇ ਕਾਰਨ ਇਸ ਵਿੱਚ ਦਖਲ ਦਿੰਦਾ ਹੈ। ਇਸ ਨਾਲ ਝੂਠੇ ਵਿਸ਼ਵਾਸ, ਡਰ ਤੇ ਮਸ਼ਵਰੇ ਤਾਕਤਵਰ ਹੋ ਜਾਂਦੇ ਹਨ। ਜਦੋਂ ਤੁਹਾਡੇ ਅਵਚੇਤਨ ਮਨ ਵਿੱਚ ਮਨੋਵਿਗਿਆਨਕ ਭਾਵਨਾਤਮਕ ਕੰਡੀਸ਼ਨਿੰਗ ਰਾਹੀਂ ਡਰ, ਝੂਠੇ ਵਿਸ਼ਵਾਸ ਤੇ ਨਕਾਰਾਤਮਕ ਢਾਂਚੇ ਦਰਜ ਹੁੰਦੇ ਹਨ, ਤਾਂ ਅਵਚੇਤਨ ਮਨ ਦੇ ਕੋਲ ਇਸ ਨੂੰ ਦਿੱਤੇ ਜਾ ਰਹੇ ਬਲੂਪ੍ਰਿੰਟ ਉੱਤੇ ਕੰਮ ਕਰਨ ਤੋਂ ਇਲਾਵਾ ਕੋਈ ਹੋਰ ਰਾਹ ਨਹੀਂ ਬਚਦਾ। ਅਵਚੇਤਨ ਮਨ ਨਿਰੰਤਰ ਸਧਾਰਨ ਹਿੱਤ ਵਿੱਚ ਕੰਮ ਕਰਦਾ ਹੈ। ਤੁਹਾਡਾ ਕਲਪਨਾਵਾਦੀ ਮਨ ਨਿਰੰਤਰ ਆਮ ਹਿੱਤਾਂ ਵਿੱਚ ਕੰਮ ਕਰਦਾ ਹੈ ਅਤੇ ਸਾਰੀਆਂ ਚੀਜ਼ਾਂ ਦੇ ਪਿੱਛੇ ਇਕਸੁਰਤਾ ਦੇ ਅੰਤਰੀਵ ਸਿਧਾਂਤ ਨੂੰ ਪ੍ਰਦਰਸ਼ਨ ਕਰਦਾ ਹੈ। ਤੁਹਾਡੇ ਅਵਚੇਤਨ ਮਨ ਦੀ ਆਪਣੀ ਆਪ ਦੀ ਇੱਛਾ ਹੈ ਤੇ ਇਹ ਆਪਣੇ ਆਪ ਵਿੱਚ ਬਹੁਤ ਵਾਸਤਵਿਕ ਹੈ। ਤੁਸੀਂ ਚਾਹੋ ਜਾਂ ਨਾ ਚਾਹੋ, ਇਹ ਦਿਨ ਰਾਤ ਕੰਮ ਕਰਦਾ ਹੈ। ਇਹ ਤੁਹਾਡੇ ਸਰੀਰ ਦਾ ਨਿਰਮਾਤਾ ਹੈ, ਲੇਕਿਨ ਤੁਸੀਂ ਇਸ ਦੇ ਨਿਰਮਾਣ ਨੂੰ ਦੇਖ, ਸੁਣ ਜਾਂ ਮਹਿਸੂਸ ਨਹੀਂ ਕਰ ਸਕਦੇ। ਇਹ ਬਿਲਕੁਲ ਖਾਮੋਸ਼ ਪ੍ਰਤੀਕਿਰਿਆ ਹੈ। ਤੁਹਾਡੇ ਅਵਚੇਤਨ ਦਾ ਆਪਣਾ ਖੁਦ ਦਾ ਜੀਵਨ ਹੈ, ਜਿਹੜਾ ਹਮੇਸ਼ਾ ਇਕਸੁਰਤਾ, ਸਿਹਤ ਅਤੇ ਸ਼ਾਂਤੀ ਵੱਲ ਹੁੰਦਾ ਹੈ। ਇਸ ਦੇ ਅੰਦਰ ਦੈਵੀ ਮਾਨਦੰਡ ਹਨ, ਜਿਹੜਾ ਤੁਹਾਡੇ ਮਾਧਿਅਮ ਰਾਹੀਂ ਹਰ ਸਮੇਂ ਅਭਿਵਿਅਕਤੀ ਚਾਹੁੰਦਾ ਹੈ। ਇਨਸਾਨ ਇਕਸੁਰਤਾ ਵਾਲੇ ਅੰਤਰੀਵ ਸਿਧਾਂਤ ਨਾਲ ਕਿਵੇਂ ਦਖਲ ਅੰਦਾਜ਼ੀ ਕਰਦਾ ਹੈ? ਸਹੀ ਜਾਂ ਵਿਗਿਆਨਕ ਤਰੀਕੇ ਨਾਲ ਸੋਚਣ ਦੇ ਲਈ ਸਾਨੂੰ ਸੱਚ ਮਾਲੂਮ ਹੋਣਾ ਚਾਹੀਦਾ ਹੈ। ਜਿਵੇਂ ਪ੍ਰਾਚੀਨ ਅਖਾਣ ਕਹਿੰਦਾ ਹੈ, ਤੁਹਾਨੂੰ ਸੱਚਾਈ ਜਾਣਨੀ ਹੋਵੇਗੀ, ਸੱਚ ਤੁਹਾਨੂੰ ਮੁਕਤ ਕਰ ਦੇਵੇਗਾ। ਸੱਚਾਈ ਜਾਣਨਾ ਅਵਚੇਤਨ ਮਨ ਦੀ ਅਸੀਮ ਬੁੱਧੀ ਅਤੇ ਸ਼ਕਤੀ ਦੇ ਤਾਲਮੇਲ ਵਿੱਚ ਰਹਿਣਾ ਹੈ, ਕਿਉਂਕਿ ਅਵਚੇਤਨ ਦਾ ਝੁਕਾਅ ਹਮੇਸ਼ਾ ਜੀਵਨ ਦੀ ਦਿਸ਼ਾ ਵੱਲ ਰਹਿੰਦਾ ਹੈ। ਜਾਣੇ ਅਣਜਾਣੇ ਵਿੱਚ ਕੀਤਾ ਗਿਆ ਹਰ ਗੈਰ ਤਾਲਮੇਲ ਪੂਰਨ ਵਿਚਾਰ ਜਾਂ ਹਰ ਕੰਮ ਤਰ੍ਹਾਂ ਦੇ ਵਿਵਾਦ ਤੇ ਰੁਕਾਵਟ ਪੈਦਾ ਕਰ ਦੇਵੇਗਾ।
ਵਿਗਿਆਨਕ ਦੱਸਦੇ ਹਨ ਕਿ ਹਰ 11 ਮਹੀਨਿਆਂ ਵਿੱਚ ਤੁਹਾਡਾ ਸਰੀਰ ਨਵਾਂ ਬਣ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਸਰੀਰਕ ਨਜ਼ਰ ਨਾਲ ਤੁਸੀਂ ਸਿਰਫ 11 ਮਹੀਨੇ ਬਿਰਧ ਹੋ। ਜੇਕਰ ਤੁਸੀਂ ਡਰ, ਕ੍ਰੋਧ, ਈਰਖਾ ਅਤੇ ਦੁਰਭਾਵਨਾ ਦੇ ਵਿਚਾਰ ਨਾਲ ਆਪਣੇ ਸਰੀਰ ਵਿੱਚ ਦੁਬਾਰਾ ਦੋਸ਼ ਆਉਣ ਦਿੰਦੇ ਹੋ, ਤਾਂ ਇਸ ਵਿੱਚ ਤੁਹਾਡੇ ਇਲਾਵਾ ਕੋਈ ਹੋਰ ਦੋਸ਼ੀ ਨਹੀਂ ਹੈ। ਤੁਸੀਂ ਆਪਣੇ ਕੁੱਲ ਵਿਚਾਰਾਂ ਦਾ ਜੋੜ। ਤੁਸੀਂ ਨਕਾਰਾਤਮਕ ਵਿਚਾਰ ਅਤੇ ਤਸਵੀਰਾਂ ਰੱਖਣ ਤੋਂ ਇਨਕਾਰ ਕਰ ਸਕਦੇ ਹੋ। ਹਨੇਰੇ ਤੋਂ ਛੁਟਕਾਰਾ ਪਾਉਣ ਦਾ ਤਰੀਕਾ ਰੌਸ਼ਨੀ ਹੈ। ਠੰਡ ਤੋਂ ਉੱਭਰਨ ਦਾ ਤਰੀਕਾ ਗਰਮੀ ਹੈ। ਨਕਾਰਾਤਮਕ ਸੋਚ ਤੋਂ ਨਿਕਲਣ ਦਾ ਤਰੀਕਾ ਸਕਾਰਾਤਮਕ ਵਿਚਾਰ ਰੱਖਣਾ ਹੈ। ਚੰਗਿਆਈ ਦੀ ਪੁਸ਼ਟੀ ਕਰੋ, ਬੁਰਾਈ ਆਪੇ ਗਾਇਬ ਹੋ ਜਾਵੇਗੀ। ਸਿਹਤਮੰਦ, ਸਜੀਵ ਅਤੇ ਸ਼ਕਤੀਸ਼ਾਲੀ ਬਣਨਾ ਸੁਭਾਵਿਕ ਕਿਉਂ ਹੈ? ਬਿਮਾਰ ਹੋਣਾ ਅਸੁਭਾਵਿਕ ਕਿਉਂ ਹੈ? ਔਸਤਨ ਬੱਚਾ ਦੁਨੀਆ ਵਿੱਚ ਬਿਲਕੁਲ ਸਿਹਤਮੰਦ ਆਉਂਦਾ ਹੈ ਅਤੇ ਇਸ ਦੇ ਸਾਰੇ ਅੰਗ ਸਟੀਕਤਾ ਨਾਲ ਕੰਮ ਕਰਦੇ ਹਨ। ਇਹੀ ਆਮ ਅਵਸਥਾ ਹੈ। ਸਾਨੂੰ ਸਿਹਤਮੰਦ, ਸਜੀਵ ਤੇ ਸ਼ਕਤੀਸ਼ਾਲੀ ਹੋਣਾ ਚਾਹੀਦਾ ਹੈ। ਸਵੈ ਰੱਖਿਆ ਦੀ ਅਨੁਭੂਤੀ ਇਨਸਾਨੀ ਸੁਭਾਅ ਦੀ ਸਭ ਤੋਂ ਪ੍ਰਬਲ ਅਨੁਭੂਤੀ ਹੈ। ਇਹ ਤੁਹਾਡੇ ਸੁਭਾਅ ਦੇ ਅੰਤਰੀਵ ਸਭ ਤੋਂ ਸ਼ਕਤੀਸ਼ਾਲੀ, ਹਮੇਸ਼ਾ ਮੌਜੂਦ ਅਤੇ ਲਗਾਤਾਰ ਕੰਮ ਕਰਨ ਵਾਲੀ ਸੱਚਾਈ ਹੈ। ਜਦੋਂ ਤੁਹਾਡੇ ਵਿਚਾਰ ਅਤੇ ਵਿਸ਼ਵਾਸ ਹਮੇਸ਼ਾ ਤੁਹਾਡੀ ਰੱਖਿਆ ਕਰਨ ਵਾਲੇ ਜੀਵਨ ਸਿਧਾਂਤ ਦੇ ਤਾਲਮੇਲ ਵਿੱਚ ਹੋਣਗੇ, ਤਾਂ ਉਹ ਜ਼ਿਆਦਾ ਸਮਰੱਥਾ ਨਾਲ ਕੰਮ ਕਰਨਗੇ। ਇਸ ਨਾਲ ਇਹ ਨਤੀਜਾ ਨਿਕਲਦਾ ਹੈ ਕਿ ਅਸਧਾਰਨ ਪ੍ਰਤੀਸਥਿਤੀਆਂ ਦੀ ਬਜਾਏ ਆਮ ਪ੍ਰਤੀਸਥਿਤੀਆਂ ਜ਼ਿਆਦਾ ਸੌਖੀਆਂ ਤੇ ਨਿਸ਼ਚਿਤਤਾ ਨਾਲ ਮੁੜ ਪਾਈਆਂ ਜਾ ਸਕਦੀਆਂ ਹਨ। ਬਿਮਾਰ ਹੋਣਾ ਅਸਧਾਰਨ ਹੈ। ਬਿਮਾਰੀ ਦਾ ਇਹ ਅਰਥ ਹੈ ਕਿ ਤੁਸੀਂ ਜੀਵਨ ਦੀ ਧਾਰਾ ਦੇ ਵਿਪਰੀਤ ਜਾ ਰਹੇ ਹਨ ਤੇ ਨਕਾਰਾਤਮਕ ਸੋਚ ਰਹੇ ਹਨ। ਜੀਵਨ ਦਾ ਨਿਯਮ ਵਿਕਾਸ ਦਾ ਨਿਯਮ ਹੈ। ਪੂਰੀ ਪ੍ਰਕਿਰਤੀ ਖਾਮੋਸ਼ੀ ਨਾਲ ਲਗਾਤਾਰ ਹੌਲੀ-ਹੌਲੀ ਵਿਕਾਸ ਕਰਕੇ ਇਸ ਨਿਯਮ ਦਾ ਪ੍ਰਮਾਣ ਦਿੰਦੀ ਹੈ। ਜਿੱਥੇ ਵੀ ਵਿਕਾਸ ਤੇ ਅਭਿਵਿਅਕਤੀ ਹੈ, ਉੱਥੇ ਜੀਵਨ ਹੈ। ਜਿੱਥੇ ਜੀਵਨ ਹੈ, ਉੱਥੇ ਇੱਕ ਸੁਰਤਾ ਹੈ ਅਤੇ ਜਿੱਥੇ ਇੱਕ ਸੁਰਤਾ ਹੈ, ਉੱਥੇ ਆਦਰਸ਼ ਸਿਹਤ ਹੈ। ਜੇਕਰ ਤੁਹਾਡੀ ਸੋਚ ਤੁਹਾਡੇ ਅਵਚੇਤਨ ਮਨ ਦੇ ਰਚਨਾਤਮਕ ਸਿਧਾਂਤ ਦੇ ਇੱਕ ਸੁਰਤਾ ਵਿਚਾਰ ਵਿੱਚ ਹੈ, ਤਾਂ ਤੁਸੀਂ ਇਕਸਾਰਤਾ ਦੇ ਅੰਤਰੀਵ ਸਿਧਾਂਤ ਦਾ ਲਾਹਾ ਲੈ ਰਹੇ ਹੋ। ਜੇਕਰ ਤੁਹਾਡੇ ਵਿਚਾਰ ਇੱਕ ਸੁਰਤਾ ਦੇ ਸਿਧਾਂਤ ਦੇ ਅਨੁਰੂਪ ਨਹੀਂ ਹਨ, ਤਾਂ ਇਹ ਤੁਹਾਡੇ ਨਾਲ ਚਿੰਬੜ ਜਾਣਗੇ, ਤੁਹਾਨੂੰ ਸਤਾਉਣਗੇ, ਤੁਹਾਨੂੰ ਚਿੰਤਤ ਕਰਨਗੇ ਅਤੇ ਆਖਰ ਵਿੱਚ ਬਿਮਾਰੀ ਪੈਦਾ ਕਰ ਦੇਣਗੇ। ਜੇਕਰ ਇਸ ਤੋਂ ਬਾਅਦ ਵੀ ਇਹਨਾਂ ਵਿਚਾਰਾਂ ਨੂੰ ਨਹੀਂ ਛੱਡਿਆ ਗਿਆ, ਤਾਂ ਸ਼ਾਇਦ ਮ੍ਰਿਤੂ ਵੀ ਉਤਪੰਨ ਕਰ ਦੇਣ।
ਬਿਮਾਰੀ ਦੇ ਉਪਚਾਰ ਵਿੱਚ ਤੁਹਾਨੂੰ ਆਪਣੇ ਪੂਰੇ ਤੰਤਰ ਵਿੱਚ ਅਵਚੇਤਨ ਮਨ ਦੀ ਮਹੱਤਵਪੂਰਨ ਸ਼ਕਤੀਆਂ ਦਾ ਪ੍ਰਵਾਹ ਅਤੇ ਪਸਾਰਾ ਵਧਾਉਣਾ ਹੋਵੇਗਾ। ਭੈ, ਚਿੰਤਾ, ਤਣਾਅ, ਈਰਖ, ਨਫ਼ਰਤ ਤੇ ਹੋਰ ਅਨੇਕ ਵਿਨਾਸ਼ਕ ਵਿਚਾਰ ਨੂੰ ਹਟਾ ਕੇ ਇੰਜ ਕੀਤਾ ਜਾ ਸਕਦਾ ਹੈ। ਇਹ ਵਿਚਾਰ ਤੁਹਾਡੀ ਤੰਤਰਿਕਾਵਾਂ ਅਤੇ ਗਲੈਂਡਜ਼ ਨੂੰ ਕਮਜ਼ੋਰ ਅਤੇ ਨਸ਼ਟ ਕਰ ਦਿੰਦੇ ਹਨ। ਬਾਡੀ ਟਿਸ਼ੂ ਨੂੰ ਵੀ, ਜਿਹੜੇ ਸਾਰੇ ਵਿਅਰਥ ਪਦਾਰਥਾਂ ਦੇ ਨਿਕਾਸ ਨੂੰ ਨਿਯੰਤਰਿਤ ਕਰਦਾ ਹੈ ਅਤੇ ਸਰੀਰ ਨੂੰ ਸਾਫ਼ ਰੱਖਦਾ ਹੈ। ਰੀੜ੍ਹ ਦੀ ਟੀਬੀ ਠੀਕ ਹੋ ਗਈ। ਪਾਰਟਸ ਡਿਸੀਜ਼ ਜਾਂ ਰੀੜ੍ਹ ਦੀ ਟੀਬੀ ਬੱਚਿਆਂ ਲਈ ਭਿਅੰਕਰ ਬਿਮਾਰੀ ਹੁੰਦੀ ਹੈ। ਇੰਡੀਆਨਾ ਦੇ ਇੰਡੀਆਨਾਪੋਲਿਸ ਵਿੱਚ ਰਹਿਣ ਵਾਲੇ ਫਰੇਡਰਿਕ ਐਂਡਰਿਊਜ਼ ਨੂੰ ਇਹ ਬਿਮਾਰੀ ਹੋ ਗਈ। ਇਸ ਨਾਲ ਉਹ ਅਪਾਹਜ ਹੋ ਗਿਆ। ਉਹ ਪੈਰਾਂ ਨਾਲ ਚੱਲ ਨਹੀਂ ਸਕਦਾ ਸੀ। ਉਸ ਨੂੰ ਹੱਥਾਂ ਤੇ ਗੋਡਿਆਂ ਤੇ ਚੱਲਣਾ ਪੈਂਦਾ ਸੀ। ਡਾਕਟਰ ਨੇ ਇਸ ਬਿਮਾਰੀ ਨੂੰ ਲਾ ਇਲਾਜ ਘੋਸ਼ਿਤ ਕਰ ਦਿੱਤਾ। ਐਂਡਰਿਊਜ਼ ਨੂੰ ਇਹ ਫੈਸਲਾ ਮਨਜ਼ੂਰ ਨਹੀਂ ਸੀ। ਉਹ ਪ੍ਰਾਰਥਨਾ ਕਰਨ ਲੱਗਾ। ਉਸ ਨੇ ਆਪਣੀ ਸਕਾਰਾਤਮਕ ਘੋਸ਼ਣਾ ਤਿਆਰ ਕੀਤੀ। ਇਸ ਨੂੰ ਉਸ ਨੇ ਦਿਨ ਵਿੱਚ ਕਈ ਵਾਰ ਦੁਹਰਾਇਆ ਅਤੇ ਮਾਨਸਿਕ ਤੌਰ ਉੱਤੇ ਲੋੜੀਂਦੇ ਗੁਣ ਧਾਰਨ ਕੀਤੇ। ਮੈਂ ਪੂਰਨ, ਆਦਰਸ਼, ਸਦੀਵੀ, ਸ਼ਕਤੀਸ਼ਾਲੀ, ਪ੍ਰੇਮਪੂਰਨ, ਇਕਸਾਰਤਾਪੂਰਨ ਤੇ ਖੁਸ਼ ਹਾਂ। ਸੌਂਦੇ ਜਾਗਦੇ ਇਹੀ ਪ੍ਰਾਰਥਨਾ ਉਹਦੇ ਬੁੱਲ੍ਹਾਂ ਤੇ ਰਹਿੰਦੀ ਸੀ। ਉਹ ਦੂਜਿਆਂ ਲਈ ਵੀ ਪ੍ਰਾਰਥਨਾ ਕਰਦਾ ਸੀ ਤੇ ਪ੍ਰੇਮ ਅਤੇ ਸਿਹਤ ਦੇ ਵਿਚਾਰ ਭੇਜਦਾ ਸੀ। ਮਾਨਸਿਕ ਨਜ਼ਰੀਏ ਤੇ ਪ੍ਰਾਰਥਨਾ ਦਾ ਇਹ ਨਤੀਜਾ ਕਈ ਗੁਣਾ ਹੋ ਕੇ ਉਸ ਦੇ ਕੋਲ ਮੁੜ ਆਇਆ। ਆਸਥਾ ਅਤੇ ਲਗਨ ਨਾਲ ਉਸ ਨੂੰ ਕਾਫੀ ਫਾਇਦਾ ਹੋਇਆ। ਮਨ ਵਿੱਚ ਡਰ, ਕ੍ਰੋਧ, ਈਰਖਾ ਜਾਂ ਜਲਣ ਦੇ ਵਿਚਾਰ ਆਉਣ ਤੇ ਉਹ ਤਤਕਾਲ ਸਕਾਰਾਤਮਕ ਤਸਦੀਕ ਕਰਨ ਲੱਗਦਾ ਸੀ। ਉਸ ਦੇ ਅਵਚੇਤਨ ਮਨ ਨੇ ਉਸ ਦੀ ਆਦਤਨ ਸੋਚ ਦੀ ਪ੍ਰਕਿਰਤੀ ਦੇ ਅਨੁਰੂਪ ਪ੍ਰਤੀਕਿਰਿਆ ਕੀਤੀ। ਉਹ ਸਦੀਵੀ ਅਤੇ ਸਿਹਤਮੰਦ ਬਣ ਗਿਆ। ਬਾਈਬਲ ਦੇ ਇਸ ਕਥਨ ਦਾ ਇਹੀ ਅਰਥ ਹੈ, ਆਪਣੀ ਰਾਹ ਜਾਓ, ਤੁਹਾਡੀ ਆਸਥਾ ਨੇ ਤੁਹਾਨੂੰ ਪੂਰਨ ਬਣਾ ਦਿੱਤਾ ਹੈ। ਅਵਚੇਤਨ ਸ਼ਕਤੀਆਂ ਵਿੱਚ ਆਸਥਾ ਤੁਹਾਡਾ ਇਲਾਜ ਕਰਦੀ ਹੈ। ਇੱਕ ਨੌਜਵਾਨ ਅਵਚੇਤਨ ਮਨ ਦੀ ਉਪਚਾਰਕ ਸ਼ਕਤੀ ਤੇ ਭਾਸ਼ਣ ਸੁਣਨ ਆਉਂਦਾ ਸੀ। ਉਸ ਦੀਆਂ ਅੱਖਾਂ ਵਿੱਚ ਗੰਭੀਰ ਸਮੱਸਿਆ ਸੀ। ਅੱਖਾਂ ਦੇ ਮਾਹਰ ਨੇ ਉਸ ਨੂੰ ਕਿਹਾ ਕਿ ਉਸ ਨੂੰ ਇੱਕ ਨਾਜ਼ੁਕ ਤੇ ਖਤਰਨਾਕ ਆਪਰੇਸ਼ਨ ਕਰਾਉਣਾ ਹੋਵੇਗਾ। ਪ੍ਰਾਰਥਨਾ ਦੇ ਵਿਗਿਆਨਕ ਆਧਾਰ ਬਾਰੇ ਸਿੱਖਣ ਤੋਂ ਬਾਅਦ ਇਸ ਨੌਜਵਾਨ ਨੇ ਆਪਣੇ ਆਪ ਨੂੰ ਕਿਹਾ, ਮੇਰੇ ਅਵਚੇਤਨ ਨੇ ਮੇਰੀਆਂ ਅੱਖਾਂ ਬਣਾਈਆਂ ਹਨ, ਇਸ ਲਈ ਇਹ ਮੇਰਾ ਇਲਾਜ ਕਰ ਸਕਦਾ ਹੈ। ਹਰ ਰਾਤ ਨੂੰ ਸੌਣ ਤੋਂ ਪਹਿਲਾਂ ਉਹ ਨਿਸ਼ਕ੍ਰਿਆ ਧਿਆਨ ਦੀ ਅਵਸਥਾ ਭਾਵ ਕਿ ਉਨੀਂਦਰੀ ਅਵਸਥਾ ਵਿੱਚ ਜਾਂਦਾ ਸੀ। ਉਸ ਦਾ ਧਿਆਨ ਅੱਖਾਂ ਦੇ ਮਾਹਰ ਤੇ ਕੇਂਦਰਿਤ ਸੀ। ਉਸ ਨੇ ਕਲਪਨਾ ਵਿੱਚ ਡਾਕਟਰ ਨੂੰ ਸਾਫ਼ ਦੇਖਿਆ ਤੇ ਇਹ ਕਹਿੰਦੇ ਸੁਣਿਆ, ਚਮਤਕਾਰ ਹੋ ਗਿਆ। ਉਸ ਨੇ ਹਰ ਰਾਤ ਸੌਣ ਤੋਂ ਪਹਿਲਾਂ 5 ਮਿੰਟਾਂ ਤੱਕ ਇਹ ਵਾਰ-ਵਾਰ ਸੁਣਿਆ। 3 ਹਫ਼ਤਿਆਂ ਬਾਅਦ ਉਹ ਇੱਕ ਵਾਰੀ ਫਿਰ ਅੱਖਾਂ ਦੇ ਮਾਹਰ ਕੋਲ ਗਿਆ, ਜਿਸ ਨੇ ਉਸ ਦੀਆਂ ਅੱਖਾਂ ਦੀ ਜਾਂਚ ਕੀਤੀ। ਡਾਕਟਰ ਨੂੰ ਜਦੋਂ ਯਕੀਨ ਨਾ ਹੋਇਆ ਤਾਂ ਉਸ ਨੇ ਉਸ ਦੀ ਦੁਬਾਰਾ ਜਾਂਚ ਕੀਤੀ ਤੇ ਹੈਰਾਨੀ ਨਾਲ ਬੋਲਿਆ, ਇਹ ਤਾਂ ਚਮਤਕਾਰ ਹੋ ਗਿਆ। ਕੀ ਹੋਇਆ ਸੀ? ਇਸ ਵਿਅਕਤੀ ਨੇ ਅੱਖਾਂ ਦੇ ਮਾਹਰ ਦੇ ਕਲਪਨਿਕ ਸ਼ਬਦਾਂ ਦੇ ਰਾਹੀਂ ਆਪਣੇ ਅਵਚੇਤਨ ਮਨ ਤੇ ਛਾਪ ਛੱਡੀ ਸੀ ਤਾਂ ਕਿ ਇਸ ਨੂੰ ਵਿਸ਼ਵਾਸ ਦਿਲਾਇਆ ਜਾ ਸਕੇ ਤੇ ਵਿਚਾਰ ਪੁੱਜਦਾ ਕੀਤਾ ਜਾ ਸਕੇ। ਦੁਹਰਾਓ, ਆਸਥਾ ਤੇ ਆਸ ਨਾਲ ਉਸਨੇ ਆਪਣੇ ਅਵਚੇਤਨ ਮਨ ਵਿੱਚ ਇਹ ਵਿਚਾਰ ਭਰਿਆ। ਉਸ ਦੇ ਅਵਚੇਤਨ ਮਨ ਨੇ ਉਸ ਦੀਆਂ ਅੱਖਾਂ ਠੀਕ ਕਰ ਦਿੱਤੀਆਂ। ਅਵਚੇਤਨ ਮਨ ਵਿੱਚ ਅੱਖ ਦੀ ਆਮ ਸਿਹਤਮੰਦ ਅਵਸਥਾ ਦਾ ਆਦਰਸ਼ ਬਲੂਪ੍ਰਿੰਟ ਸੀ। ਜਦ ਇਹ ਅੱਖ ਨੂੰ ਸਿਹਤਮੰਦ ਕਰਨ ਦੇ ਵਿਚਾਰ ਨਾਲ ਭਰ ਗਿਆ ਤਾਂ ਇੱਕਦਮ ਅੱਖ ਦਾ ਉਪਚਾਰ ਕਰਨ ਲੱਗਾ। ਇਹ ਉਦਾਹਰਨ ਇਸ ਗੱਲ ਦਾ ਸਬੂਤ ਹੈ ਕਿ ਅਵਚੇਤਨ ਦੀ ਉਪਚਾਰਕ ਸ਼ਕਤੀ ਵਿੱਚ ਆਸਥਾ ਤੁਹਾਡਾ ਇਲਾਜ ਕਰ ਸਕਦੀ ਹੈ। ਸਮੀਖਿਆ ਦੇ ਨੁਕਤੇ। ਨੰਬਰ 1, ਤੁਹਾਡਾ ਅਵਚੇਤਨ ਤੁਹਾਡੇ ਸਰੀਰ ਦਾ ਨਿਰਮਾਤਾ ਹੈ ਤੇ ਹਰ ਦਿਨ 24 ਘੰਟੇ ਕੰਮ ਕਰਦਾ ਹੈ। ਤੁਸੀਂ ਨਕਾਰਾਤਮਕ ਸੋਚ ਰਾਹੀਂ ਇਸ ਦੇ ਜੀਵਨਦਾਈ ਬਲੂਪ੍ਰਿੰਟ ਵਿੱਚ ਦਾਖਲ ਕਰਦੇ ਹਨ। ਨੰਬਰ 2, ਸੌਣ ਤੋਂ ਪਹਿਲਾਂ ਆਪਣੇ ਅਵਚੇਤਨ ਨੂੰ ਕਿਸੇ ਸਮੱਸਿਆ ਦਾ ਜਵਾਬ ਲੱਭਣ ਦਾ ਕੰਮ ਸੌਂਪ ਦਿਓ, ਇਹ ਉਸੇ ਤੇ ਲੱਗ ਜਾਵੇਗਾ। ਨੰਬਰ 3, ਤੁਹਾਡੇ ਵਿਚਾਰਾਂ ਤੇ ਨਜ਼ਰ ਰੱਖੋ। ਜਿਸ ਵਿਚਾਰ ਨੂੰ ਸੱਚ ਮੰਨ ਲਿਆ ਜਾਂਦਾ ਹੈ, ਉਸ ਨੂੰ ਤੁਹਾਡਾ ਚੇਤਨ ਕਾਰਟੈਕਸ ਅਵਚੇਤਨ ਮਸਤਿਸ਼ਕ ਤੰਤਰ ਤੱਕ ਭੇਜ ਦਿੰਦਾ ਹੈ ਅਤੇ ਫਿਰ ਇਹ ਵਾਸਤਵਿਕਤਾ ਬਣ ਕੇ ਤੁਹਾਡੀ ਦੁਨੀਆ ਵਿੱਚ ਪ੍ਰਗਟ ਹੋ ਜਾਂਦਾ ਹੈ। ਨੰਬਰ 4, ਜਾਣ ਲਓ ਕਿ ਤੁਸੀਂ ਅਵਚੇਤਨ ਮਨ ਨੂੰ ਨਵਾਂ ਬਲੂਪ੍ਰਿੰਟ ਦੇ ਕੇ ਆਪਣੇ ਆਪ ਨੂੰ ਦੁਬਾਰਾ ਬਣਾ ਸਕਦੇ ਹੋ। ਨੰਬਰ 5, ਤੁਹਾਡੇ ਅਵਚੇਤਨ ਦਾ ਝੁਕਾਅ ਹਮੇਸ਼ਾ ਜੀਵਨ ਵੱਲ ਹੁੰਦਾ ਹੈ। ਆਪਣੇ ਅਵਚੇਤਨ ਮਨ ਵਿੱਚ ਇਹੀ ਆਧਾਰ ਵਾਕ ਭਰੋ ਜਿਸ ਨੂੰ ਤੁਸੀਂ ਸੱਚ ਕਰਨਾ ਚਾਹੁੰਦੇ ਹੋ। ਤੁਹਾਡਾ ਅਵਚੇਤਨ ਹਮੇਸ਼ਾ ਤੁਹਾਡੀ ਆਤਨ ਮਾਨਸਿਕ ਵਿਚਾਰ ਤੰਤਰ ਦੇ ਅਨੁਰੂਪ ਨਤੀਜਾ ਦੇਵੇਗਾ। ਤੁਹਾਡਾ ਸਰੀਰ ਹਰ 11 ਮਹੀਨਿਆਂ ਵਿੱਚ ਨਵਾਂ ਬਣ ਜਾਂਦਾ ਹੈ। ਆਪਣੇ ਵਿਚਾਰ ਬਦਲ ਕੇ ਆਪਣੇ ਸਰੀਰ ਨੂੰ ਬਦਲ ਦਿਓ। ਨੰਬਰ 7, ਸਿਹਤਮੰਦ ਹੋਣਾ ਆਮ ਹੈ, ਬਿਮਾਰ ਹੋਣਾ ਅਸਧਾਰਨ ਹੈ। ਇਹੀ ਤਾਲਮੇਲ ਦਾ ਅੰਤਰੀਵ ਸਿਧਾਂਤ ਹੈ। ਨੰਬਰ 8, ਈਰਖਾ, ਡਰ, ਚਿੰਤਾ ਤੇ ਤਣਾਅ ਤੁਹਾਡੀ ਤੰਤਰਿਕਾਵਾਂ ਤੇ ਗਲੈਂਡਜ਼ ਨੂੰ ਕਮਜ਼ੋਰ ਜਾਂ ਨਸ਼ਟ ਕਰ ਦਿੰਦੇ ਹਨ, ਜਿਸ ਨਾਲ ਸਾਰੀ ਤਰ੍ਹਾਂ ਦੀਆਂ ਮਾਨਸਿਕ ਤੇ ਸਰੀਰਕ ਬਿਮਾਰੀਆਂ ਉਤਪੰਨ ਹੁੰਦੀਆਂ ਹਨ। ਤੁਹਾਡੀ ਚੇਤਨ ਤੌਰ ਤੇ ਜਿਸ ਵਿੱਚ ਵਿਸ਼ਵਾਸ ਕਰਦੇ ਹੋ ਅਤੇ ਜਿਸ ਨੂੰ ਸੱਚ ਮੰਨਦੇ ਹੋ, ਉਹ ਤੁਹਾਡੇ ਮਸਤਿਸ਼ਕ, ਸਰੀਰ ਤੇ ਪ੍ਰਤੀਸਥਿਤੀਆਂ ਵਿੱਚ ਪ੍ਰਗਟ ਹੋ ਜਾਵੇਗਾ। ਚੰਗਿਆਈ ਦੀ ਘੋਸ਼ਣਾ ਕਰੋ ਅਤੇ ਜੀਵਨ ਦੀਆਂ ਖੁਸ਼ੀਆਂ ਪਾਓ। ਕਿਤਾਬ tuhade Avchetan Man di Shakti, ਲੇਖਕ ਡਾਕਟਰ Joseph Murphy. ਤੁਸੀਂ ਸੁਣ ਰਹੇ ਸੀ ਕਿਤਾਬ ਦਾ ਸੱਤਵਾਂ ਭਾਗ, ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।